ਪਰ ਇਹ ਤੋਂ ਪਹਿਲਾਂ ਕ੍ਰੌਪ ਇੰਸ਼ੋਰੈਂਸ ਜਿਹੜਾ ਆਈਡੀਆ ਸੀਗਾ, ਉਹ 'ਚ ਲੋਕਾਂ ਨੇ ਜਿਹਨਾਂ ਨੇ ਕਰਾਈ ਸੀ, ਉਹ ਉਹਨਾਂ ਨੂੰ ਪੁੱਛ ਕੇ ਦੇਖਿਓ, ਕੁਛ ਨਹੀਂ ਮਿਲਦਾ ਉਹਨਾਂ ਨੂੰ, ਪੈਸੇ ਲੈ ਜਾਂਦੇ ਆ। ਸੋ ਜਦ ਪ੍ਰੋਪਰ ਕ੍ਰੌਪ ਇੰਸ਼ੋਰੈਂਸ ਹੋ ਜਾਏ ਕਿ ਹਾਂਜੀ ਕਾਸ਼ਤਕਾਰ ਨੂੰ ਦੇਣਾ ਹੈ, ਕਈ ਵਾਰੀ ਰਜਿਸਟਰੀ ਵਾਲਿਆਂ ਨੂੰ ਦੇ ਦਿੰਦੇ ਆ, ਉਹ ਉਹਨਾਂ ਨੇ ਪਹਿਲਾਂ ਹੀ ਠੇਕਾ ਵੀ ਲਿਆ ਹੁੰਦਾ, ਉਧਰੋਂ ਵੀ ਲੈ ਲੈਂਦੇ ਆ। ਸੋ ਇਹਦੇ ਕੀਤਾ ਜਾ ਸਕਦਾ ਕੰਮ, ਪਰ ਇਹਨੂੰ ਕਾਫੀ ਡਿਫਾਈਨ ਕਰਨਾ।
ਤਾਂ ਮੇਰਾ ਇੱਕ ਸਵਾਲ ਭਗਵੰਤ ਮਾਨ ਜੀ ਨੂੰ ਹੈ। ਭਗਵੰਤ ਮਾਨ ਜੀ, ਇਹ ਸਵਾਲ ਵੀ ਹੈ, ਬੇਨਤੀ ਵੀ ਹੈ। ਅੱਜ ਤੁਸੀਂ ਕਹਿ ਗਏ ਮੈਂ ਡਿਟੇਲ 'ਚ ਜਾਊਂਗਾ, ਇਹ ਜਾਊਂਗਾ, ਉਹ ਜਾਊਂਗਾ। ਆਹ ਬੀਮਾ ਕਰਵਾਓ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਕਰਾਓ, ਜਾਂ ਜਿਹੜੀ ਤੁਸੀਂ ਕਿਹਾ ਸੀ ਵੀ ਅਸੀਂ ਸਟੇਟ ਦੀ ਆਪਣੀ ਕਰਕੇ ਕਰਾਵਾਂਗੇ, ਕੋਈ ਸਿੰਕਿੰਗ ਫੰਡ ਬਣਾਓ। ਪੰਜਾਬ ਤਾਂ ਸਿੰਕ ਹੋ ਰਿਹਾ, ਪਰ ਇੱਕ ਉਹਦੇ ਵਾਸਤੇ ਕੋਈ ਨਾ ਕੋਈ ਪ੍ਰੀਮੀਅਮ ਦੇਣ ਵਾਸਤੇ ਉਹਦਾ ਫੰਡ ਬਣਵਾਓ। ਦੂਜਾ ਮੇਰਾ ਸਵਾਲ ਹੈ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ, ਜੇ ਤੁਹਾਨੂੰ ਪ੍ਰਧਾਨ ਮੰਤਰੀ ਦੀ ਫੋਟੋ ਚੰਗੀ ਨਹੀਂ ਲੱਗਦੀ, ਤੁਹਾਡੀ ਤਾਂ ਮੈਂ ਲੱਗਣ ਦੀ ਕਹਿ ਨਹੀਂ ਸਕਦਾ, ਪਰ ਆਹ ਮੈਂ ਜ਼ਰੂਰ ਬੇਨਤੀ ਕਰ ਦੂੰਗਾ ਵੀ ਉੱਥੇ ਪ੍ਰਧਾਨ ਮੰਤਰੀ ਜੀ ਫੋਟੋ ਨਾ ਲੱਗੇ, ਪਰ ਘੱਟੋ ਘੱਟ ਬੀਮਾ ਕਰਵਾ ਦਿਓ, ਕਿਉਂਕਿ 1500 ਕਰੋੜ ਰੁਪਏ ਆਯੁਸ਼ਮਾਨ ਭਾਰਤ ਦੇ ਇਸੇ ਕਰਕੇ ਰੁਕੇ ਪਏ ਰਹੇ 2 ਸਾਲ, ਜਦੋਂ ਤੋਂ ਇਹਨਾਂ ਨੇ ਆਮ ਆਦਮੀ ਕਲੀਨਿਕ ਤੇ ਕਹਿੰਦੇ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਲੱਗੂਗੀ। ਰੌਲਾ ਫੋਟੋਆਂ ਕਰਕੇ ਆ 4 ਲੱਖ ਏਕੜ ਡੋਬੇ ਦਾ ਪੈਸਾ ਨਹੀਂ ਮਿਲ ਰਿਹਾ ਸਾਹਿਬ।